ਕੁੜੀ ਦੇ ਪਿਆਰ 'ਚ ਪਾਗਲ ਹੋਇਆ ਜਿਹੜਾ ਵੀਡੀਓ ਤੁਸੀਂ ਵੇਖੀ ਸੀਗੀ ਫੇਸਬੁੱਕ YouTube ਤੇ, ਇੰਨੀ ਕੁ ਵਾਇਰਲ ਹੋ ਗਈ ਵੀ ਸਾਨੂੰ ਲੋਕ ਪੁੱਛਣ ਲੱਗ ਗਏ ਸੀ। ਅੱਜ ਬਾਈ ਕੋਠੀ 'ਚ ਬੈਠਾ ਚੰਗੀ ਭਲੀ 'ਚ ਆਪਾਂ ਪੁੱਛਦੇ ਕੀ ਗੱਲ। ਹੈਲੋ,
ਹਾਂ।
ਕੀ ਹੈ ਇੱਥੇ? ਇੱਧਰ ਡਿੱਗਣਾ ਥੱਲੇ ਤੂੰ ਕਿਉਂ ਬਹਿ ਜਾਂਦਾ?
ਨਹੀਂ ਊਂ ਬਹਿ ਜਾਂਦਾ।
ਓ ਤੂੰ ਯਾਰ ਸੱਚੀ ਪਾਗਲ ਆ, ਕਿਵੇਂ ਕਮਲ ਜਿਹਾ ਮਰੀ ਜਾਂਦਾ?
ਤੈਨੂੰ ਕੀ ਲੱਗਦਾ?
ਉਹ ਮੈਨੂੰ ਤਾਂ ਕੀ ਲੱਗਣਾ, ਤੂੰ ਵੇਖਣ 'ਚ ਤਾਂ ਲੱਛਣ ਤਾਂ ਆਈ ਕਰ ਖੜਾ ਤੂੰ, ਇਹ ਫਲੈਟ ਪੂਰਾ ਤਗੜਾ ਤੇਰਾ ਬਠਿੰਡੇ 'ਚ, ਕੋਠੀ ਏਡੀ ਤਗੜੀ 'ਚ ਤੂੰ ਚੜਿਆ ਬੈਠਾ, ਉਹਦੇ ਤੂੰ ਬਿਸਕਟ ਖਾਈ ਜਾਂਦਾ ਸੀ। ਉਹ ਸਹੀ ਦੱਸ, ਕਿਉਂ ਲੋਕ ਮੇਰਾ ਸਾਡਾ ਲਹੂ ਪੀ ਜਾਂਦੇ ਆ? ਆ ਬਲਜਿੰਦਰ ਨੂੰ ਕਿੰਨੇ ਫੋਨ ਆ ਗਏ, ਮੈਨੂੰ ਆ ਗਏ। ਉਹ ਭਰਾਵਾ ਦੱਸ ਦੇ ਕੀ ਆ ਤੂੰ?
ਤੈਨੂੰ ਕੀ ਲੱਗਦਾ? ਤੂੰ ਮੈਨੂੰ ਜਾਣਦਾ ਹੀ ਆ।
ਪਹਿਲਾਂ ਤਾਂ ਮੈਨੂੰ ਪਹਿਲਾਂ ਜਾਣਦਾ ਤਾਂ ਹੈਗਾ ਤੂੰ, ਹੈਗਾ ਲਖਵਿੰਦਰ? ਤੂੰ ਹੈਗਾ ਲਖਵਿੰਦਰ?
ਮੈਂ ਦੱਸ, ਮੈਂ ਕਮਲਾ ਕਿ ਸਿਆਣਾ ਵਾ? ਹਾਂ ਹਾਂ
ਯਾਰ ਤੂੰ ਕਿਤੇ ਕਮਲਾ ਬਣ ਜਾਣਾ, ਕਿਤੇ ਕੁਛ ਕਰਨ ਲੱਗ ਜਾਣਾ, ਲੋਕਾਂ ਦਾ ਲਹੂ ਪੀ ਲਿਆ ਤੂੰ ਯਾਰ ਬਾਈ।
ਭਰਾਵਾ, ਮੈਂ ਤਾਂ ਸਿਆਣਾ ਹੀ ਆ,
ਸਿਆਣਾ ਲੋਕ ਕਮਲੇ ਆ,
ਲੋਕ ਵੀ ਨਹੀਂ ਕਮਲੇ।
ਫਿਰ ਲੋਕਾਂ ਨੂੰ ਕਮਲਾ ਬਣਾਇਆ ਜਾ ਰਿਹਾ।
ਨਾ ਨਾ, ਤੈਨੂੰ ਮੈਂ ਦੱਸਦਾ ਗੱਲ, ਲੋਕਾਂ ਨੂੰ, ਹਾਂ, ਲੋਕਾਂ ਨੂੰ ਕਮਲਾ ਬਣਾਇਆ ਜਾ ਰਿਹਾ।
ਤਾਂ ਕਲੀਅਰ ਕਰ ਬਾਈ ਭਰਾਵਾ, ਕਿਉਂ ਬਣਾਉਂਦੇ ਫਿਰ? ਤੁਹਾਡਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਏਡੇ?
ਮੈਂ ਨਹੀਂ ਬਣਾਉਂਦਾ, ਮੈਂ ਨਹੀਂ ਬਣਾਉਂਦਾ ਭਰਾਵਾ।
ਫੇਰ
ਗੱਲ ਪੂਰੀ ਤੁਹਾਨੂੰ ਹਿਸਟਰੀ ਨਹੀਂ ਪਤਾ, ਗੱਲ ਦੀ ਜੜ ਨਹੀਂ ਪਤਾ।
ਅੱਜ ਆ ਜਿਹੜੀ ਵਧਾਈ ਐ ਏਡੀ ਏਡੀ, ਇਹ ਜਾਣ ਕੇ ਵਧਾਈ ਸੀ?
ਉਹ ਇਹ ਤਾਂ ਯਾਰ ਵੈਸੇ ਹੀ ਉਹ ਮੇਰਾ ਹੇਅਰ ਡਰੈਸਰ ਭਰਾਵਾ ਹਰਿਦੁਆਰ ਗਿਆ ਵਾ,
ਉਹ ਕਿਉਂ ਬਾਈ ਯਾਰ ਹਰਿਦੁਆਰ ਤੂੰ ਹੋਰ ਹੈ ਨਹੀਂ, ਨਹੀਂ ਹੈ ਨਹੀਂ ਹੋਰ ਯਾਰ।
ਮੈਂ ਉਸੇ ਦੀ ਕਰਾਉਣਾ ਬਾਈ ਨੂੰ ਵੀ ਮੂੰਹ ਅਗਲੇ ਨਾਲ ਬਸ ਬਸ ਵਸੀਮ ਖਾਨ ਆ ਪੱਟੀ ਰੋਡ ਤੇ, ਉਹਨੂੰ ਜਾ ਕੇ ਪੁੱਛ ਲਿਓ।
ਤੂੰ ਵਸੀਮ ਖਾਨ ਆ, ਚੱਲ ਉਹ ਛੱਡ, ਮੈਂ ਪੁੱਛ ਲੂੰਗਾ, ਉਹ ਵੀ ਕਲੀਅਰ ਕਰ ਲੂੰ।
ਹੁਣ ਮੈਂ ਤੈਨੂੰ ਗੱਲ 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 ਹੁਣ ਹੁਣ ਗੱਲ ਅਗਲੀ ਕਰਦਾ, ਹੁਣ ਸੁਣ ਲਾ।
ਮੈਨੂੰ ਕਹਿ ਪਹਿਲਾਂ ਗੱਲ ਕਲੀਅਰ ਕਰ। ਹਾਂ
ਕੁੜੀਆਂ ਦੇ ਪਿਆਰ ਦੇ ਵਿੱਚ ਮੁੰਡੇ ਪਾਗਲ ਹੋ ਜਾਂਦੇ, ਅਕਸਰ ਹੀ ਹੋ ਜਾਂਦੇ ਆ ਬੰਦੇ।
ਯਾਰ ਬਹੁਤ ਵੀਡੀਓ ਕਈ ਆਈਆਂ।
ਕਿੰਨੇ ਆ ਸਾਡੇ ਪਿੰਡਾਂ 'ਚ ਵੀ ਬੰਦੇ ਹੈਗੇ ਆ, ਬਹੁਤ ਥਾਈਂ ਹੋਏ ਆ।
ਹਾਂ ਹੋ ਜਾਂਦੇ। ਹਾਂ
ਕੁੜੀਆਂ ਨਹੀਂ ਕਦੇ ਪਾਗਲ ਹੁੰਦੀਆਂ ਹੁੰਦੀਆਂ, ਇਹ ਗੱਲ ਸਮਝ ਲੈ ਇੱਕ ਤਾਂ।
ਹੂੰ
ਕਦੇ ਕੋਈ ਕੁੜੀ ਪਾਗਲ ਦੇਖੀ ਹੋਈ ਸੜਕਾਂ ਤੇ ਤੁਰੀ ਫਿਰਦੀ ਹੋਵੇ? ਕੁੜੀ ਕਦੇ ਨਹੀਂ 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 ਕੁੜੀ ਹੁੰਦੀ ਨਹੀਂ ਪਾਗਲ।
ਇੱਕ ਦੋ ਤਾਂ ਵੇਖਿਆ, ਬਾਹਲੀਆਂ ਨੀ। ਉਹ ਪਿਆਰ 'ਚ ਨਹੀਂ ਕਹਿ ਸਕਦੇ, ਊਂ ਕਹਿ ਸਕਦੇ ਆ।
ਨਹੀਂ ਨਹੀਂ, ਉਹ ਉਹੀ ਪਿਆਰ ਦੀ ਗੱਲ ਹੀ ਕਰਦਾ।
ਅੱਛਾ ਪਿਆਰ 'ਚ।
ਪਾਗਲ ਹਮੇਸ਼ਾ ਬੰਦਾ ਹੋਊਗਾ, ਕਿਉਂਕਿ ਬੰਦਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ, ਬੰਦਾ ਜ਼ਿਆਦਾ ਪਿਆਰ ਕਰ ਬੈਂਦਾ।
ਹੂੰ
ਉਦੋਂ ਮੁੜ ਕੇ ਜਦੋਂ ਉਹਨੂੰ ਔਰਤ ਇੱਕਦਮ ਛੱਡ ਜਾਂਦੀ ਨਾ, ਉਹ ਸਹਿ ਨਹੀਂ ਸਕਦਾ ਤੇ ਉਹ ਬਸ ਟੈਨਸ਼ਨ ਲੈ ਜਾਂਦਾ, ਸਮਝ ਲੈ, ਠੀਕ ਹੈ। ਔਰਤ ਆ ਜਿਹੜੀ, ਉਹ ਔਰਤ ਅੰਦਰ ਅੰਦਰ ਦੁੱਖ ਰੱਖ ਲੈਂਦੀ ਹੈ, ਪਰ ਉਹ ਪਾਗਲ ਨਹੀਂ ਹੁੰਦੀ, ਠੀਕ ਹੈ।
ਹੂੰ
ਬੰਦੇ ਹੋ ਜਾਂਦੇ ਆ ਬਹੁਤ ਸਾਰੇ, ਹਨਾ ਇਹ।
ਹੂੰ
ਪਰ ਜਦੋਂ ਸੋਸ਼ਲ ਮੀਡੀਆ ਆਇਆ, ਸੋਸ਼ਲ ਮੀਡੀਆ ਤੇ ਬਹੁਤ ਗੱਲਾਂ ਫੇਕ ਚੱਲਦੀਆਂ, ਨਕਲੀ ਚੱਲਦੀਆਂ।
ਹੂੰ ਚੱਲਦੇ। ਹੂੰ
ਹੁਣ ਜਿਹੜੇ ਮੁੰਡੇ ਪਾਗਲ ਹੋ ਜਾਂਦੇ ਆ, ਉਹਨਾਂ ਦੇ ਪੱਜ ਚ ਕਹਿ ਲਾ ਬਹੁਤ ਬੰਦੇ ਸੋਸ਼ਲ ਮੀਡੀਆ ਤੇ ਆਪਦਾ ਤੋਰੀ ਫੁਲਕਾ ਚਲਾਈ ਜਾਂਦੇ ਆ ਵੀ ਮੈਂ ਪਾਗਲ ਆ, ਐਂ ਵਾਲ ਕਰ ਲੈਂਦੇ ਆ, ਐਂ ਕਰਕੇ।
ਹੂੰ ਹੂੰ ਧੰਦਾ ਚਲਾਈ ਬੈਠੇ ਆ। ਹੂੰ
ਹੈਗੇ ਇੱਕ ਦੋ ਮੁੰਡੇ, ਹੁਣ ਮੈਂ ਨਾਂ ਤਾਂ ਕੀ ਲਵਾਂ, ਚੱਲੀ ਜਾਂਦੇ ਨਾ, ਪੋਡਕਾਸਟ ਵੀ ਹੋਏ ਉਹਨਾਂ ਦੇ।
ਹੈਗੇ ਆ। ਹਾਂ ਚੱਲੀ ਵੀ ਜਾਂਦੀਆਂ ਵੀਡੀਓ। ਹਾਂ ਹਾਂ ਪਰ ਉਹਨਾਂ ਤੋਂ ਜ਼ਿਆਦਾ ਤੇਜ਼ ਤੂੰ ਚੱਲੀ ਜਾਂਦਾ।
ਮੇਰੀ ਗੱਲ ਸੁਣ, ਨਹੀਂ ਨਹੀਂ, ਮੈਂ ਤਾਂ ਕੁਝ ਵੀ ਨਹੀਂ ਚੱਲਿਆ, ਜਿੰਨੇ ਮੇਰੇ ਵਿਊ ਹੋਣਗੇ ਉਹਨੇ ਤਾਂ ਉਹਨਾਂ ਦੇ ਇਕੱਲੇ ਲਾਈਕ ਹੀ ਆਉਣਗੇ, ਚੈੱਕ ਕਰ ਲਈ।
ਹਾਂ ਹਾਂ ਅੱਛਾ
ਉਹ ਵੀਰੇ ਕੱਲਾ ਪਾਗਲ ਬਣ ਕੇ ਦੋ ਦੋ ਲੱਖ ਫਾਲੋਅਰ ਕਰੀ ਬੈਠੇ ਆ, ਸਿਰਫ ਪਾਗਲ ਬਣ ਕੇ ਦੋ ਦੋ ਲੱਖ ਫਾਲੋਅਰ ਕਰੀ ਬੈਠੇ ਆ।
ਹੂੰ ਨਹੀਂ
ਮਾਡਲਿੰਗ ਕਰ ਰਹੇ ਆ ਉਹ ਗਾਣਿਆਂ ਦੇ ਵਿੱਚ, ਇੱਥੋਂ ਤੱਕ ਗੱਲਬਾਤ ਜਾ ਵੜੀ, ਚਿਹਰਾ ਬਣਾ ਰਹੇ ਪਾਗਲ ਦਾ, ਉਹ ਬਾਲ ਖਲਿਆਰ ਕੇ।
ਚਿਹਰਾ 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 ਪਿੱਛੇ ਆ।
ਹੁਣ ਜਿਹੜਾ ਬੰਦਾ ਮੰਨ ਕੇ ਚੱਲ ਮੈਂ ਪਾਗਲ ਹਾਂ, ਫੋਰ ਐਗਜ਼ਾਮਪਲ ਮੈਂ ਪਾਗਲ ਹਾਂ, ਮੈਂ ਆਪ ਤਾਂ ਨਹੀਂ ਵੀਡੀਓ ਪਾਉਂਗਾ, ਜੇ ਮੈਂ ਪਾਗਲ ਹੀ ਹਾਂ ਤਾਂ ਮੈਨੂੰ ਇੰਨੀ ਸੂਹ ਕਿੱਥੋਂ ਆ ਗਈ ਵੀਡੀਓ ਪਾ ਦੂੰਗਾ।
ਹੂੰ ਹਾਂ
ਜਿਹੜੇ ਬੰਦੇ ਹੁਣ ਚੇ ਪੇਜ ਬਣਾਈ ਬੈਠੇ ਚੈੱਕ ਕਰ ਲਓ, ਉਹਨਾਂ ਦੇ ਆਪ ਦੇ ਹੀ ਪੇਜ ਹੈ, ਆਪ ਹੀ ਉਹ ਵੀਡੀਓ ਪਾਉਂਦੇ, ਆਪ ਹੀ ਕਮਲੇ ਵਾਲੀ ਵੀਡੀਓ ਪਾਉਂਦੇ, ਆਪ ਹੀ ਸਿਆਣੇ ਵਾਲੀ ਫੋਟੋ ਵਿੱਚ ਅਟੈਚ ਕਰਦੇ।
ਹਾਂ ਹੂੰ
ਪਹਿਲਾਂ ਮੈਂ ਆਈ ਜਦ ਵੀ ਇਹਨਾਂ ਨੂੰ ਇੰਨੀ ਅਕਲ ਕਿੱਥੋਂ।
ਫਿਰ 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 ਲਖਵਿੰਦਰ ਤਈ
ਪਰ ਮੈਂ ਕਹਿੰਦਾ ਲੋਕਾਂ ਨੂੰ ਸਮਝਾਉਣ ਖਾਤਰ ਵੀਡੀਓ ਪਾਈ ਸੀ ਵੀ ਭਰਾਵਾ ਇਹ ਐ ਹੁੰਦੇ ਹੈਗੇ, ਪਰ ਉਹਦੇ 'ਚ ਮੈਸੇਜ ਦੇਣ ਦੇ ਵਿੱਚ ਸਾਡੇ ਤੋਂ ਕਮੀ ਰਹਿ ਗਈ, ਉਸ ਗੱਲ ਲਈ ਮਾਫੀ ਮੰਗਦੇ।
ਹੂੰ ਗੱਲ
ਮੈਸੇਜ ਦੇਣ ਦੇ ਵਿੱਚ ਕਮੀ ਰਹਿ ਗਈ ਕਿਤੇ, ਸਾਡਾ ਬੰਦਾ ਬਸ ਉਹ ਚਾ
ਪਰ ਇੱਕ ਗੱਲ ਹੋਰ ਮੰਨਣੀ ਪਊਗੀ ਲਖਵਿੰਦਰ ਯਾਰ, ਐਕਟਰ ਐਕਟਿੰਗ ਜਿਹੜੀ ਹੈ ਨਾ, ਉਹ ਐਕਟਿੰਗ ਉਹ ਰੀਅਲ ਸੀ, ਐਕਟਿੰਗ ਬਹੁਤ ਰੀਅਲ ਸੀ।
ਐਕਟਿੰਗ 'ਚ ਮੈਂ ਜ਼ਿਆਦਾ ਖੁੱਭ ਗਿਆ, ਐਕਟਿੰਗ 'ਚੋਂ ਬਾਹਰ ਮੈਂ ਆਉਣਾ ਸੀਗਾ, ਆ ਨਹੀਂ ਸਕਿਆ ਬਸ ਨਾ ਜਿਵੇਂ
ਹਾਂ ਆਇਆ ਆਇਆ ਹੀ ਨਹੀਂ ਗਿਆ। ਤੂੰ ਲਖਵਿੰਦਰ ਨਹੀਂ,
ਹੈ।
ਤੂੰ ਬਲਜਿੰਦਰ ਕਾਲਜ ਚ ਨਹੀਂ ਪੜਦਾ ਸੀ ਮੇਰੇ ਨਾਲ
ਹਾਂ
ਤੂੰ ਯਾਰ ਵਾਕਈ।
ਛੱਡੋ ਮੇਰੇ ਕਰੈਕਟਰ ਨੂੰ, ਮੇਰੇ ਐਕਟਰ ਨੂੰ ਪਿਆਰ ਕਰੋ ਵੀ ਯਾਰ ਐਕਟਿੰਗ ਠੀਕ ਹੈ, ਮੈਨੂੰ ਫਿਲਮਾਂ 'ਚ ਲਿਜਾਣਾ ਚਾਹੀਦਾ, ਕਿਸੇ ਐਕਟਰ ਡਾਇਰੈਕਟਰ ਨੂੰ ਬਾਂਹ ਫੜਨੀ ਚਾਹੀਦੀ ਹੈ ਗਰੀਬ ਦੀ
ਹਾਂ ਐਕਟਿੰਗ ਸੀ, ਹਾਂ ਐਕਟਿੰਗ ਬਾਈ ਇਹਦੀ ਸਿਰਾ ਗਈ। ਉਹ ਹੁਣ ਆਪਾਂ ਡਾਇਰੈਕਟਰ ਚੂਜ਼ ਕਰੂਗਾ ਵੀ ਕਿੱਥੇ ਰੋਲ ਦੇਣਾ ਨੂੰ ਹਨਾ।
ਯਾਰ। ਉਹ ਨਾ ਯਾਰ ਵੈਸੇ ਮਤਲਬ ਵੀ ਮੈਨੂੰ ਲੱਗਿਆ ਵੀ ਯਾਰ ਵੀ ਲੋਕ ਉਹ ਐਂ ਮੂਰਖ ਹੀ ਬਣਾ।
ਇਹ ਕੰਟੈਂਟ ਕਿਹਦਾ ਸੀ? ਕੰਟੈਂਟ ਕਿਹਦਾ ਸੀ? ਤੇਰਾ ਹੀ।
ਕੰਟੈਂਟ ਮੇਰਾ ਹੀ ਸੀਗਾ, ਮੇਰਾ ਹੀ ਸੀਗਾ ਕੰਟੈਂਟ
ਤੂੰ ਤੈਨੂੰ ਐ ਨਹੀਂ ਸੋਚਿਆ ਵੀ ਇੰਨਾ ਚਿਹਰਾ ਹੈ, ਲੋਕ ਕੀ ਕਹਿਣਗੇ
ਯਾਰ। ਮੈਨੂੰ ਐ ਨਹੀਂ ਸੀ ਨਾ ਪਤਾ ਵੀ ਇਹ ਐ ਹੋ ਜਾਊਗਾ। ਉਹ ਨਹੀਂ, ਇਹ ਨਾ ਗੋਲੀ ਜਦੋਂ ਆਪਾਂ ਚਲਾਉਣੇ ਨਾ, ਉਹਦਾ ਐ ਨਹੀਂ ਪਤਾ ਹੁੰਦਾ ਨਿਸ਼ਾਨੇ ਤੇ ਲੱਗੂ ਕਿ ਪਾਸੇ ਆਸੇ ਲੱਗ ਜੂ, ਉਹ ਗੱਲ ਹੀ ਇਹਦੀ ਹੈ।
ਵੀ ਇਹ?
ਉਹ ਪਤਾ ਨਹੀਂ ਲੱਗਿਆ ਅਸਲ 'ਚ ਕਹਾਣੀ ਕਿੱਧਰ ਨੂੰ ਜਾ ਵੜਦੀ ਹੁੰਦੀ ਹੈ।
ਹਾਂ
ਉਹ ਮੈਂ ਸਾਡੀ ਕੋਸ਼ਿਸ਼ ਤਾਂ ਇਹ ਸੀ ਵੀ ਯਾਰ ਵੀ ਪਾਗਲ ਇੱਕ ਤਾਂ ਮੁੰਡਿਆਂ ਨੂੰ ਵੀ ਯਾਰ ਕੁੜੀਆਂ ਪਿੱਛੇ ਪਾਗਲ ਨਾ ਬਣੋ, ਕੁੜੀਆਂ ਛੱਡ ਜਾਂਦੀਆਂ ਬਾਈ, ਕੁੜੀਆਂ
ਹੂੰ ਬਣਾ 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 ਰਹੇ ਆ। ਅੱਛਾ ਮੈਸੇਜ ਇਹ ਸੀ ਵੀ ਮਾਂ ਪਿਓ ਨੂੰ ਪਿਆਰ ਕਰੋ ਆਪਦੇ, ਜਿਹੜਾ ਜਿਨ੍ਹਾਂ ਨੇ ਪਾਲਿਆ ਪੋਸਿਆ।
ਬਾਈ ਪਾਲਿਆ ਯਾਰ, ਮਾਂ ਪਿਓ ਨੇ ਤੁਹਾਨੂੰ ਯਾਰ ਤੁਹਾਡੇ ਡਾਇਪਰ ਸਾਫ਼ ਕਰਦੇ ਰਹੇ ਆ, ਹੈ ਤੁਹਾਨੂੰ ਪਾਲਿਆ ਪਲੋਸਿਆ ਜਦੋਂ ਨਿੱਕੇ ਜਿਹੇ ਤੁਹਾਨੂੰ ਸਾਰਾ ਕੁਝ ਕਰਾਉਂਦੇ ਰਹੇ ਆ ਨਾ, ਤੇ ਤੁਸੀਂ ਇੱਕ ਕੁੜੀ ਪਿੱਛੇ ਜਿਹੜੀ ਤੁਹਾਡੀ ਕਦੇ ਅੱਜ ਤੁਹਾਨੂੰ ਛੱਡ ਹੀ ਗਈ, ਤੇ ਉਹ ਤੁਹਾਡੇ ਨਾਲ ਭਵਿੱਖ 'ਚ ਕੀ ਕਰਦੀ, ਤੁਹਾਡੀ ਜ਼ਿੰਦਗੀ ਥੋੜੀ ਕੱਢ ਦਿੰਦੀ ਉਹ ਜਿਹੜੀ ਅੱਜ ਹੀ ਛੱਡ।
ਹੂੰ ਹੂੰ ਵੀ ਤੁਸੀਂ ਤੁਸੀਂ ਜਿਹੜਾ ਇੰਨਾ ਹੂੰ ਹੂੰ ਤੁਹਾਡੀ ਤਾਂ ਤਬਾਹ ਕਰਨੀ ਕਰਨੀ ਸੀ ਜੇ ਘਰੇ ਵੀ ਉਹ ਚੀਜ਼ ਤਾਂ ਹੁਣ ਵੀਹ ਵੀਹ ਸਾਲਾਂ ਦੇ ਪਾਲ ਕੇ ਤਬਾਹ ਹੁੰਦੇ ਆ।
ਉਹ ਤਬਾਹੀ ਕਰਨੀ ਸੀ ਵੀ ਵੀ ਉਧਰ ਨਾ ਹੋ, ਆਪਦਾ ਕੰਮ ਵਾਲੇ ਪਾਸੇ ਧਿਆਨ ਦਿਓ।
ਕੰਮ ਵਾਲੇ ਧਿਆਨ ਦਿਓ, ਮੇਨ ਮੇਨ ਇਹ ਸਿਹਤ ਸਿਹਤ ਦੇ ਹੁੰਦਾ ਜੀ।
ਉਹ ਮੇਨ ਤਾਂ ਇਹ ਸੀਗਾ ਵੀ ਉਹਨੂੰ ਵੇਖ ਕੇ ਸ਼ਾਇਦ ਐਂ ਲੱਗੇ ਨਾ ਵੀ ਯਾਰ ਕੁੜੀਆਂ ਪਿੱਛੇ ਪਾਗਲ ਨਹੀਂ ਹੋਣਾ ਚਾਹੀਦਾ, ਪਰ ਉਹ ਸ਼ਾਇਦ ਮਤਲਬ ਯਾਰ ਸੋਸ਼ਲ ਮੀਡੀਆ ਜਿੱਧਰ ਨੂੰ ਵੀ ਗੱਲ ਚੱਲ ਪਈ ਚੱਲ ਪਈ।
ਹੂੰ ਹੂੰ ਹੁਣ ਸਾਨੂੰ ਫੋਨ ਕਰੀ ਜਾਂਦੇ ਵੀ ਲਖਵਿੰਦਰ ਦਾ ਇਲਾਜ ਕਰਾਓ ਬਾਹਰਲੇ।
ਆਹੋ ਵੀ ਯਾਰ ਉਹ ਠੀਕ ਹੈ, ਲੋਕਾਂ ਦੀ ਗੱਲ ਵਧੀਆ, ਲੋਕ ਲੋਕਾਂ ਨੇ ਤਰਸ ਕੀਤਾ, ਇਹ ਗੱਲ ਆਪਾਂ ਸਹੀ ਮੰਨਦੇ ਆ, ਪਿਆਰ ਵੀ ਕਰਦੇ ਲੋਕ।
ਯਾਰ ਬਾਈ ਬੰਦਾ ਵਧੀਆ ਸੀ, ਸੋਚ ਵਧੀਆ ਲੋਕ। ਇੱਕ ਗੱਲ ਹੋਰ ਆ, ਤਰਸ ਕੀਤਾ, ਪਿਆਰ ਵੀ ਕਰਦੇ ਆ ਲੋਕ ਵੀ ਯਾਰ ਲਖਵਿੰਦਰ ਦਾ ਹਾਲ ਆ, ਤੁਸੀਂ ਕਿਉਂ ਨਹੀਂ ਪੁੱਛਦੇ ਤੁਸੀਂ।
ਹਾਂ ਇਹ ਇਹ ਗੱਲ ਜ਼ਰੂਰ ਹੈ ਨਾ, ਪਰ ਬਈ ਜੇ ਕਿਸੇ ਨੂੰ ਐਂ ਗਲਤ ਲੱਗਿਆ ਨਾ ਉਹਦੇ ਲਈ ਮਾਫੀ ਮੰਗਦੇ ਆਪਾਂ।
ਪਰ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਵੀ ਨਹੀਂ ਯਾਰ ਇਹ ਇੱਕ ਸਿਰਫ ਐਕਟ ਸੀ, ਉਹ ਕਹਿੰਦੇ ਯਾਰ ਨਹੀਂ ਬਾਈ ਐਕਟ ਨਹੀਂ ਸੀ, ਵੇਖ ਇੰਨਾ ਰੀਅਲ ਐਕਟ ਹੋਇਆ।
ਐਕਟ ਸੀ ਬਾਈ, ਬਾਈ ਮੈਂ ਤਾਂ ਦੇਖ ਹੈਗਾ, ਮੈਂ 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 ਤਾਂ ਹੈਗਾ ਇੱਕ ਸਸਤਾ ਐਕਟਰ ਕਹਿ ਸਕਦਾ, ਕਿਉਂਕਿ ਮੈਂ ਫਿਲਮੀ ਐਕਟਰ ਤਾਂ ਇਹ ਨਹੀਂ, ਫਿਲਮਾਂ ਵਾਲੇ ਤਾਂ ਚੱਕਦੇ ਅੱਜ ਕੱਲ੍ਹ ਸਟੂਲਿਆਂ ਨੂੰ, ਜੇ ਮੈਂ ਐਂ ਜੇ ਕਰਕੇ ਪਾ ਦੇਣਾ ਵੀਡੀਓ ਫਿਰ ਲੈ ਲੈਣਗੇ ਮੈਨੂੰ ਉਹ।
ਹਾਂ ਹੂੰ ਹੂੰ ਇਸ ਆਹ ਇਹ ਇਹ ਤੇਰੀ ਗੱਲ ਸੀ, ਇਹ ਦੌਰ ਚੱਲੀ ਜਾਂਦਾ।
ਐਂ ਸਹੀ ਐਕਟਰ ਵਾਲੀ ਚਾਹੀਦੇ ਆਪਾਂ ਹੈਗੇ ਐਕਟਰ, ਆਪਣੇ ਆਪਣੇ ਅੰਦਰ ਐਕਟ ਹੈ ਬਈ, ਆਪਣੇ ਤੋਂ ਕੁਛ ਐਕਟ ਕਰਾ ਲਾ ਤੂੰ ਕਿਸੇ ਵੀ ਤਰ੍ਹਾਂ ਦਾ, ਆਪਾਂ ਕਰ ਦਾਂਗੇ, ਨੈਚੁਰਲ ਕਰਾਂਗੇ, ਠੀਕ ਆ।
ਹੂੰ ਇਹ ਇਹ ਗੱਲ ਹੈਗੀ ਹੈ ਬਾਈ।
ਤੇ ਕਮਲੇ ਵਾਲੀਆਂ ਬਾਈ ਹੋਰ ਵੀ ਵੀਡੀਓ ਆਉਣਗੀਆਂ, ਸੁਣ ਲਾ, ਹੋਰ ਵੀ ਵੀਡੀਓ ਆਉਣਗੀਆਂ।
ਹੂੰ ਲਓ ਵੀ ਦੋਸਤੋ, ਹਾਂ ਇਹ ਤੋਂ ਬਾਅਦ ਹਾਂ ਇਹ ਚੀਜ਼ਾਂ ਤੇ ਲਓ ਵੀ ਹੁਣ ਹੁਣ ਗੌਰ ਕਰ ਲਓ, ਆਪਾਂ ਤੁਹਾਨੂੰ ਸਪੈਸ਼ਲ ਵੀਡੀਓ ਆਪਾਂ ਇਸੇ ਕੰਮ ਵਾਸਤੇ ਬਣਾਈ ਹੈ ਕਿਉਂਕਿ ਕਈ ਬੰਦੇ ਮੈਸੇਜ ਕਰ ਰਹੇ ਸੀ ਥੱਲੇ, ਗਲਤ ਕਮੈਂਟ ਵੀ ਕਰ ਰਹੇ ਸੀ।
ਹੁਣ ਇੱਕ ਅਪ੍ਰੈਲ ਚ ਪਾਵਾਂਗੇ, ਮਾਰਚ ਚ ਵੀ ਇੱਕ ਦੋ ਪਾਵਾਂਗੇ, ਉਸ ਪਿਓਰ ਸੰਦੇਸ਼ ਦੇਣ ਵਾਲੀਆਂ ਆਉਣਗੀਆਂ ਵੀ। ਹਾਂ ਉਹਨੂੰ
ਗਲਤ ਕਮੈਂਟ ਨਹੀਂ, ਸਿਰਫ ਸੇਧ ਦੇਣ ਲਈ ਦੱਸਣਾ ਸੀਗਾ ਨਾ, ਉਹ ਚੀਜ਼ ਤਾਂ ਦੱਸੀ ਨਹੀਂ ਗਈ, ਮੌਕਾ ਹੀ ਨਹੀਂ ਦਿੱਤਾ ਗਿਆ ਤੈਨੂੰ ਹਨਾ।
ਉਹ ਉਹ ਯਾਰ ਹਾਂ ਉਹ ਨਾ ਬਸ ਹਾਂ ਉਹ ਅਖੀਰ ਤੱਕ ਜਾਂਦੇ ਜਾਂਦੇ ਉਹ ਬਦਲਣੀ ਸੀ ਨਾ ਉਹ ਗੱਲ, ਮਤਲਬ ਵੀ ਜਿਵੇਂ ਅਖੀਰ ਤੱਕ ਜਾਂਦੇ ਜਾਂਦੇ ਵਿਲਨ ਪੋਲਾ ਕਰਕੇ ਮਾਰਨਾ ਹੁੰਦਾ,
ਹਾਂ ਕਾਹਲੀ ਹੋ ਗਈ, ਮੰਨਦੇ ਆ ਤੁਸੀਂ, ਅਖੀਰ ਤੱਕ ਜਾਂਦੇ ਜਾਂਦੇ ਬਦਲਣੀ ਸੀ। ਹੂੰ ਹੂੰ ਹਾਂ, ਇੱਕ ਹੋਰ ਗੱਲ ਆ ਬਈ, ਆਪਣੀ ਵੀ ਫਿਤਰਤ ਆ ਵੀ ਆਮ ਆਪਾਂ ਵੀਡੀਓ ਬਸ ਇੱਕ ਇੱਕ ਮਿੰਟ ਤੱਕ ਹੀ ਸਾਰੇ ਦੇਖਦੇ ਆ, ਉਦੋਂ ਬਾਅਦ ਆਪਾਂ ਦੇਖਦੇ ਨਹੀਂ, ਹਨਾ।
ਬਸ ਉਹ ਹੋ ਜਾਂਦੀ ਹੈ। ਬਾਕੀ ਬਈ ਆਪਣੀਆਂ ਵੀਡੀਓ ਨੂੰ ਸਿਰਫ ਤੁਸੀਂ ਸੇਧ ਲੈਣ ਲਈ ਤੇ ਸਵਾਦ ਲੈਣ ਲਈ ਵੇਖਿਆ ਕਰੋ।
ਹਾਂ ਹਾਂ,
ਆਪਾਂ ਦੇਖੋ ਮਾੜੀ ਚੀਜ਼ ਨਹੀਂ ਪਾਉਂਦੇ ਵੀ ਆਪਣੀ, ਤੁਸੀਂ ਸਾਰੇ ਟੱਬਰ 'ਚ ਬਹਿ ਕੇ ਵੇਖ ਲਓ ਯਾਰ।
ਮਾੜੀ ਇਹ ਇੱਕ ਮੈਂ ਲਖਵਿੰਦਰ, ਇੱਕ ਮੈਂ ਹਮੇਸ਼ਾ ਹੀ ਦੋਸਤੋ ਕਹਿੰਦਾ ਹੁੰਨਾ ਗਾ ਵੀ ਸਾਨੂੰ ਕਹਿ ਦਿੰਦੇ ਤੁਸੀਂ ਪੱਤਰਕਾਰ ਆ, ਪੱਤਰਕਾਰਤਾ ਸਾਡੇ 'ਚ ਹੈ ਨਹੀਂ, ਨਾ ਅਸੀਂ ਹੈਗੇ ਆ ਬਾਈ।
ਨਹੀਂ ਵੀਰੇ, ਅਸੀਂ ਵਲੌਗਰ ਕਹਿ ਸਕਦੇ ਹਾਂ।
ਪੱਤਰਕਾਰਤਾ ਜਿਹੜੀ ਮਿਆਰ ਆ ਉਹ ਬਹੁਤ ਉੱਚੀ ਆ, ਸਾਨੂੰ ਬਲੌਗਰ ਕਹਿ ਸਕਦੇ ਆ, ਸੋਸ਼ਲ ਮੀਡੀਆ ਇਨਫਲੂਐਂਸਰ ਕਹਿ ਸਕਦੇ ਆ, ਕਿਉਂਕਿ ਅਸੀਂ ਐਡ ਵਗੈਰਾ ਵੀ ਕਰ ਲੈਂਦੇ ਆ, ਹਨਾ, ਇਹ ਚੀਜ਼ ਕਹਿ ਸਕਦੇ ਆ ਆਪਾਂ, ਹਨਾ ਬਾਈ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਤੇ ਠੀਕ ਆ ਬਾਈ ਲਖਵਿੰਦਰ, ਤੁਸੀਂ ਲੋਕਾਂ ਨੂੰ ਕਲੀਅਰ ਕੀਤਾ, ਤੁਹਾਡਾ ਬਾਈ ਧੰਨਵਾਦ ਆ, ਹਨਾ। ਤੇ ਹੁਣ ਬਾਈ ਇੱਕ ਹੋਰ ਬੇਨਤੀ ਆ, ਆਹ ਕਟਾਲਾ ਬਾਈ ਦਾੜੀ ਦੂੜੀ ਹੁਣ ਜਾ ਕੇ ਚੰਗਾ, ਹੁਣ ਕੁਛ ਨਹੀਂ ਹੁੰਦਾ, ਹੁਣ ਕਟਾਲਾ ਬਾਈ ਬਣ ਕੇ
ਤੇਰਾ ਵੀ ਧੰਨਵਾਦ ਭਰਾਵਾ। ਨਹੀਂ, ਉਹ ਨਾ ਕਣਕ ਕਣਕਾਂ ਵੇਲੇ ਇੱਕ ਹੋਰ ਵੀਡੀਓ ਪਾਉਣੀ ਹੈ, ਹੋਰ ਵਧਾ ਲਈਏ ਥੋੜੀ ਜਿਹੀ, ਸੋਹਣੀ ਲੱਗੂਗੀ।
ਉਹਨਾਂ ਚਿਰ ਆਈ ਰਹੇਗਾ ਬਾਈ, ਕੁਛ ਕਰੀ ਚੱਲ, ਉਦੋਂ ਤੈਨੂੰ ਮੁੱਖ ਤੇ ਇਸੇ ਵਾਲੇ ਲੈ ਜਾਣਗੇ। ਚੱਲ ਠੀਕ ਆ ਦੋਸਤੋ, ਸ਼ੇਅਰ ਕਰ ਦਿਓ।